ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਆ ਘਾਣੇ ਬਾਈ ਦੀਆਂ ਪੰਜ ਛੇ ਵਹਿੜਾਂ ਸੇਲ ਆ, ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ। ਦੋ ਇਹਨਾਂ ਦੇ ਵਿੱਚੋਂ ਤਾਜ਼ੀਆਂ ਸੂਈਆਂ ਸਵਾਈਆਂ ਤੇ ਆ ਦੂਜੀਆਂ ਗੱਭਣ ਸੂਣ ਨੂੰ ਤਿਆਰ ਹੈ, ਇੱਕ ਛੋਟਾ ਬੱਚਾ ਖੀਰਾ। ਤੇ ਇਹਨਾਂ ਸਾਰੇ ਨਗਾਂ ਦੀ ਇਨਫੋਰਮੇਸ਼ਨ ਬਾਈ ਤੋਂ ਲੈ ਦੇਣਾ, ਪੁੱਛਦੇ ਕਿੰਨਾ ਦੁੱਧ ਬਾਦ ਹੈ, ਕਿੰਨਾ ਵਾ ਸੂਆ, ਕੀ ਮੁੱਲ ਕਰਦਾ। ਦੋ ਤਾਜ਼ੀਆਂ ਸੂਈਆਂ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਸਤਿ ਸ੍ਰੀ ਅਕਾਲ ਬਾਈ। ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਸਾਰੀਆਂ ਹੀ ਵਿਕਾਊ ਆ?
ਹਾਂ, ਪੰਜ ਕੁ ਵਹਿੜਾਂ।
ਇਹ ਤੋਂ ਸ਼ੁਰੂ ਕਰ ਲਗੇ।
ਹਾਂ ਬਾਈ।
ਦਸ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਆ।
ਮਗਰ ਵੱਛੀ ਆ।
ਹਾਂ, ਤੇ ਜੇ ਸੂਈ ਨੂੰ ਸਮਾਂ ਤਕਰੀਬਨ ਘੰਟਾ ਕੁ ਤੋਂ ਡੇਢ ਘੰਟਾ ਵਿੱਚ ਹੋਇਆ।
ਸੂਈ ਨੂੰ ਸਮਾਂ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀ ਜਿਹਤੋਂ ਲਈ ਉਹਨੇ ਅਠਾਰਾਂ ਲੀਟਰ ਦੱਸਿਆ, ਜਿਹਨੇ ਹੁਣ ਲੈਣੀ ਉਹ ਵੀਹ ਵੀ ਚੋ ਸਕਦਾ, ਪੰਦਰਾਂ ਵੀ ਚੋ ਸਕਦਾ, ਉਹ ਅਗਲੇ ਦੀ ਸੇਵਾ ਹੈ।
ਜੈ ਜੈ ਮੁੱਲ ਕੱਢ ਬਾਹਰ ਨੂੰ।
ਤੇ ਸੱਠ ਹਜ਼ਾਰ ਦੀ ਦੇਵਾਂਗੇ ਬਾਈ।
ਦੋਸਤੋ ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ ਅਠਾਰਾਂ ਲੀਟਰ ਸੀ ਚੋਇਆ, ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਇਹ ਤੋਂ ਵੀਹ ਕਿਲੋ ਚੋਣਾ ਕਿ ਇਹ ਤੋਂ ਪੰਦਰਾਂ ਕਿਲੋ ਚੋਣਾ। ਸੱਠ ਹਜ਼ਾਰ ਮੁੱਲ, ਲਾਲ ਰੰਗ ਦੀ ਬਹੁਤ ਸੋਹਣੀ, ਦੂਜਾ ਸੂਆ, ਤਾਜੀ ਸੂਈ ਵੈੜ।
ਸਾਡੀ ਗਾਰੰਟੀ ਇਹ ਵੀ ਠੰਡੀ ਠੰਡੀ ਸੀਲ ਫੁੱਲ ਆ, ਬੱਚਾ ਛੱਡਣਾ ਛੱਡ ਲਓ, ਨਹੀਂ ਤਾਂ ਬੱਚਾ ਉਹ ਉੱਥੇ ਰਿਹਾ ਐਂ ਬਹਿ ਜਾ ਥੱਲੇ ਲੈ ਐਂ ਲੱਤ।
ਅੱਛਾ, ਇੰਨੀ ਸੀ।
ਹਾਂ, ਲੱਤ ਛੱਡ ਦੀ ਗਾਰੰਟੀ ਆ, ਜੇਰ ਪੈ ਗਈ ਉਹਦੀ ਵੀਡੀਓ ਬਣਾ ਕੇ ਰੱਖ ਲੂੰਗਾ।
ਹੂੰ, ਸਹੀ ਹੈ, ਠੀਕ ਹੈ।
ਠੀਕ ਆ, ਜਿਹੜੀ ਗੱਲ ਆ।
ਲਓ ਜੀ, ਮੁੰਡਾ ਨਰਮ ਹੈ, ਗੱਲਾਂ ਸਿੱਧੀਆਂ ਕਰਦੀਆਂ ਬਾਈ ਨੇ। ਬਾਈ ਕਹਿੰਦਾ ਸੀਲ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ। ਜਦੋਂ ਜੇਰ ਪੈ ਜਾਂਦੀ ਹੈ ਹੋਰ ਅੱਧੇ ਘੰਟੇ ਨੂੰ ਜਾਂ ਘੰਟੇ ਨੂੰ ਜੇਰ ਦੀ ਵੀਡੀਓ ਬਣਾ ਲੂੰ, ਫੋਟੋਆਂ ਖਿੱਚ ਕੇ ਰੱਖ ਲੂੰ ਤੇ ਬਿਨਾਂ ਨਿਆਣੇ ਤੋਂ ਭਾਵੇਂ ਅਗਲਾ ਚੋਲੇ ਆ ਕੇ।
ਉਹਦੇ ਲੱਤ ਮਾਰ
ਮਗਰ ਇਹਦੇ ਵੱਛੀ ਆ, ਮਾਨ ਤਾਨ ਹੋ ਜੂ। ਲਾਲ ਰੰਗ ਦੀ ਬਹੁਤ ਸੋਹਣੀ ਤਾਜੀ ਸੂਈ, ਦੂਜਾ ਸੂਆ, ਮੋਟੇ ਮੋਟੇ ਥਣਾਂ ਵਾਲੀ ਵੈੜ।
ਸੀਲ ਫੁੱਲ ਆ, ਆਪਣਾ ਪੁੱਠੇ ਪਾਸੇ ਬਹਿ ਜਾ, ਸਿੱਧੇ ਬਹਿ ਜਾ, ਸੀਲ ਦਾ ਕੋਈ ਚੱਕਰ ਨਹੀਂ।
ਹੂੰ,
ਧਾਰਾ ਮਾਰ ਅਰੇ ਬਸ ਸਿੱਧਾ ਧਾਰਾ ਮਾਰ।
ਤਾਜੀ ਸੂਈ ਆ,
ਧਾਰਾ ਮਾਰੀਆਂ ਮੈਂ ਜੇਰ ਪੈਣੀ।
ਗਰਮੀ ਰਹਿਤ ਵੈੜ, ਦੁੱਧ ਮੱਝਾਂ ਵਰਗਾ ਦਿਨ ਗਰਮੀ ਦੇ ਆ, ਐਚ ਐਫ ਦੇ ਮੁਕਾਬਲੇ ਗਰਮੀ ਵੀ ਘੱਟ ਬਣਾਊ ਤੇ ਦੁੱਧ ਵੀ ਮੱਝਾਂ ਵਰਗਾ। ਆ ਦੂਜੇ ਪਾਸੋਂ ਵੀ ਵੇਖ ਲਓ, ਹਵਾਨਾ ਸਾਰਾ ਵੇਂਜ ਨਾਲ ਬਰੀਕ ਬਰੀਕ ਨਾਲ ਭਰਿਆ ਪਿਆ। ਦੋ ਨੰਬਰ ਜਰਸੀ ਤੇ ਕਰ ਦਿੱਤਾ।
ਇਹ ਜਰਸੀ ਆ ਬਾਈ,
ਹਾਂ,
ਜਾਤ ਬਰੀਡ ਫੁੱਲ ਆ।
ਕਿੰਨਾ ਕੁ ਦੇ ਦੁੱਧ
ਦੁੱਧ ਪੰਦਰਾਂ ਕਿਲੋ ਦੱਸਿਆ ਜੀ ਤੋਂ ਲਈ ਭਾਈ, ਦਿਨ ਦਸ ਆ।
ਦੇਣਾ? ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ ਜੀ ਤੋਂ ਲਈ ਆਪਾਂ, ਅਗਲੇ ਕਹਿੰਦੇ ਚੋਇਆ ਅਸੀਂ, ਦਸਾਂ ਦਿਨਾਂ ਦੀ ਕੱਚੀ ਆ, ਬਦਾਮੀ ਰੰਗ ਦੀ ਚੰਗੇ ਵਜਨ ਵਾਲੀ ਜਰਸੀ। ਲੇਵਾ ਲਾਊ ਬਹੁਤ, ਵਲਟ ਪਈਆਂ ਬਹੁਤ, ਬੂਥੀ ਵਾਲੀ ਸੋਹਣੀ ਆ, ਮੈਂ ਬੂਥੀ ਵਿਖਾਉਣਾ ਤੁਹਾਨੂੰ। ਛੋਟਾ ਕੰਨ, ਬੋਦੀ ਵਾਲੀ ਜਰਸੀ, ਮੂੰਹ ਮੱਥਾ ਤਾਂ ਗੁਰਦਿੱਤ ਵਾਂਗੂ ਪੂਰਾ ਸੋਹਣਾ।
ਅੱਛੀ ਚ ਵਜਨ ਬਹੁਤ ਆ ਬਾਈ,
ਹਾਂ, ਤਾਂ ਹੀ ਸੋਹਣਾ ਕਿਹਾ ਨਾ ਮੈਂ, ਮੂੰਹ ਮੱਥੇ ਦੀ ਸੋਹਣੀ ਆ।
ਬੜਾ ਪੰਜੇ ਹੀ ਚੰਗਾ ਯਾਰ।
ਹੂੰ,
ਹੁਣ ਗਰਮੀ ਆ ਬਾਈ, ਹੁਣ ਮਾੜੀ ਗਾਂ ਨਹੀਂ ਵਿਕਦੀ ਯਾਰ, ਗਾਂ ਥੋੜੀ ਜਿਹੀ ਵੈੜ ਪੁਣਾ ਵਿਕਦੀ ਆ, ਵੱਛੀ ਲੋਕ ਵਿਕਦੀ ਆ, ਤਾਂ ਖਿੱਚੀ ਜਾਂਦੀ ਆ।
ਹਾਂ, ਇਹ ਤਾਂ ਗੱਲ ਵਹਿ ਡੰਗ ਵਗਦਾ। ਹਾਂ ਦੋਸਤੋ, ਸੋਹਣੀ ਜਰਸੀ, ਜੈ ਜੈ ਮੁੱਲ ਕਰ ਦਿੱਤਾ
ਇਹ ਵੀਰੇ ਸਤਵੰਜਾ ਹਜ਼ਾਰ ਦੀ ਰੇਟ ਦੇ ਦਾਂਗੇ, ਮਾਨ ਤਾਨ ਵਿੱਚੋਂ ਬਣਦਾ ਹੋਊ।
ਸਤਵੰਜਾ ਚੋਂ ਬਣਦਾ ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ।
ਬਹੁਤ ਸੋਹਣੀ ਜਰਸੀ, ਸਤਵੰਜਾ ਹਜ਼ਾਰ ਚ ਬਾਈ ਕਹਿੰਦਾ ਬਣਤਾ ਮਾਨ ਤਾਨ ਕਰ ਦੂੰਗਾ। ਦਸਾਂ ਦਿਨਾਂ ਦੇ ਅੰਦਰ ਬਾਹਰ ਸੂਪ, ਪਰ ਮੈਨੂੰ ਨਹੀਂ ਲੱਗਦਾ ਬਾਹਲੇ ਦਿਨ ਲਊ, ਹਫ਼ਤੇ ਕੁ ਦੀ ਮੰਨ ਲਓ, ਪਰ ਬਾਈ ਦਸ ਦਿਨ ਕਹਿੰਦਾ, ਮੇਰੇ ਹਿਸਾਬ ਨਾਲ ਹਫ਼ਤੇ ਦੇ ਅੰਦਰ ਬਾਹਰ ਇਹਨੇ ਬੱਚਾ ਧਰ ਦੇਣਾ। ਸਤਵੰਜਾ ਹਜ਼ਾਰ ਮੁੱਲ, ਉਹ ਸਤਵੰਜਾ ਚੋਂ ਮਾਨ ਤਾਨ ਹੋ ਜੂ। ਤਿੰਨ ਨੰਬਰ ਤੇ ਹੋਰ ਸੂਈ ਸਵਾਈ, ਸੂਈ ਨੂੰ ਸਮਾਂ ਕਰ ਦਿੱਤਾ,
ਇਹਨੂੰ ਇਹ ਤੀਜਾ ਦਿਨ ਹੈ ਜੀ।
ਕਿੰਨਾ ਕੁ ਬੋਲਾ?
ਬੋਲਾ ਬਈ ਅੱਜ ਹੁਣੇ ਲਿਆਂਦੀ ਆ, ਧਾਰਾ ਮਾਰ ਕੇ ਨੌ ਦਸ ਕਿਲੋ ਦੱਸ ਦੇ ਘਰ ਵਾਲੇ, ਆਪਣੇ ਚੋ ਕੇ ਪਤਾ ਲੱਗ ਜੂਗਾ।
ਤੀਜਾ ਦਿਨ ਸੂਈ ਨੂੰ ਹੋ ਗਿਆ, ਧਾਰਾ ਮਾਰ ਕੇ ਬਾਈ ਕਹਿੰਦਾ ਲਿਆਂਦੀ ਆ, ਜੀ ਤੋਂ ਲਈ ਉਹ ਕਹਿੰਦੇ ਨੌ ਦਸ ਕਿਲੋ ਬੋਲਾ ਹੈਗਾ। ਆਪਾਂ ਬਾਈ ਕਹਿੰਦਾ ਚੁਆਈ ਕੀਤੀ ਨਹੀਂ ਅਜੇ, ਹੱਥ ਨੇ ਹੁਣ ਕਰਨੀ ਆ ਤੇ ਪਤਾ ਲੱਗ ਜੂ ਕਿੰਨਾ ਬੋਲਾ ਨਿਕਲਦਾ। ਅਗਲੇ ਕਹਿੰਦੇ ਨੌ ਦਸ ਕਿਲੋ। ਵਪਾਰੀ ਤੁਹਾਨੂੰ ਪਤਾ ਹੀ, ਵਪਾਰੀ ਤਾਂ ਜੋਖਣ ਵਾਲੇ ਪਾਸੇ ਘੱਟ ਹੀ ਪੈਂਦੇ, ਕਿਉਂਕਿ ਵਪਾਰੀ ਤਾਂ ਆਪਦੀ ਤੱਕ ਦੇ ਹਿਸਾਬ ਨਾਲ ਜਾਨਵਰ ਲੈਂਦਾ, ਥਣ ਪਾਸ ਕਰ ਲੈਂਦਾ ਤੇ ਚੜਾ ਲਿਆਉਂਦਾ।
ਠੰਡੀ ਸੀਲ ਫੁੱਲ ਆ, ਆਈਂ ਬੈਠਾ ਰਿਹਾ ਭਲਾ ਪਲੂਣ ਵੱਛੀ ਆ, ਐਂ ਨੀ ਵੀ ਲੱਤ ਛੱਡ ਮਾਰ ਜੂ।
ਹੂੰ,
ਇਹ ਇਹਦਾ ਵੀ ਬੱਚਾ ਹੋ ਰਿਹਾ ਨਾਲੇ।
ਸਹੀ ਆ। ਦੁੱਧ ਕਿੰਨਾ ਕੁ ਦੇ ਦੂ?
ਦੁੱਧ ਬਈ ਬਾਰਾਂ ਚੌਦਾਂ ਕਿਲੋ ਮੰਨ ਲਓ, ਇਹ ਚਾਲੀ ਦੇ ਦਾਂਗੇ।
ਜੈ ਜਪਾ ਬਾਰਾਂ ਮੰਨ ਲਓ ਜਾਂ ਚੌਦਾਂ ਮੰਨ ਲਓ, ਇੱਥੇ ਦੁੱਧ ਪਿਆ ਜੂ। ਨੌ ਦਸ ਕਿਲੋ ਬੌਲੀ ਆ, ਚਾਲੀ ਹਜ਼ਾਰ ਇਹਦਾ ਮੁੱਲ ਹੈ। ਸਾਹੀਵਾਲ ਨਸਲ ਦੀ ਬੰਨ ਧੁੰਨ ਵਾਲੀ ਵੈੜ, ਮੂੰਹ ਤੋਂ ਚਾਰ ਦੰਦ, ਪਹਿਲਣੀ ਆ,
ਚੌਗੀ ਮੂੰਹ ਤੋਂ ਆ। ਹਾਂ ਬਾਈ ਲੈਣਾ
ਪਹਿਲਾ ਸੂਆ ਪਲੂਣ, ਬੱਚਾ ਇਹਦਾ ਉਹ ਮੂਹਰੇ ਗੁੱਠ 'ਚ,
ਮਗਰ ਬੱਚਾ ਇਹਦੇ।
ਮਗਰ ਵੱਛਾ ਬਛੜਾ, ਛੇ ਸੌ ਫੁੱਲ, ਚਾਲੀ ਹਜ਼ਾਰ ਮੁੱਲ ਆ।
ਹਾਂ, ਠੰਡੀ ਸੀਲ ਫੁੱਲ ਆ, ਐਂ ਨੀ ਵੀ ਲੱਤ ਛੱਡ ਰੱਖ
ਸਾਹੀਵਾਲ ਦਾ ਦੁੱਧ ਮੱਝਾਂ ਵਰਗਾ ਹੁੰਦਾ।
ਉਹ ਜਿਹਾ ਕੰਮ ਹੈ ਨੀ।
ਦਸ ਕਿਲੋ ਮੰਨ ਕੇ ਸੌਦਾ ਕਰ ਲਓ ਭਾਵੇਂ, ਦਸ ਕਿਲੋ ਤਾਂ ਬੌਲੀ ਹੈਗੀ ਅੱਜ, ਤੇ ਦਸ ਕਿਲੋ ਦੁੱਧ ਮੱਝ ਵਰਗਾ ਆਊ। ਇੱਥੇ ਆ ਜਾ,
ਇਹ ਆ ਗਈ ਡੱਬੀ ਐਚ ਐਫ।
ਕਿੰਨੇ ਕੁ ਦਿਨ ਲੈ ਜੂ
ਇਹਦੇ ਛੇ ਦਿਨ ਦੱਸਿਆ ਮਾਲਕਾਂ ਨੇ।
ਦੁੱਧ ਬਾਅਦ?
ਦੁੱਧ ਅਠਾਰਾਂ ਲੀਟਰ ਪਲੂਣ ਦਾ ਦਿੱਤਾ ਇਹਦਾ ਹੀ।
ਕੱਢ ਬਾਹਰ ਨੂੰ।
ਕੱਢ ਦੇ ਬਾਹਰ ਭਾਈ।
ਸੋਲਾਂ ਲੀਟਰ ਦੁੱਧ ਬਾਈ ਦੱਸਦਾ ਕਿ ਜਿਹਤੋਂ ਲਈ ਉਹ ਕਹਿੰਦੇ ਚੋਇਆ, ਕਿਉਂਕਿ ਮਾਲ ਸਾਰਾ ਖਰੀਦਿਆ ਵਾ, ਜਿੰਨਾ ਅਗਲੇ ਨੇ ਦੱਸਿਆ ਉਹਨਾਂ ਗਾਂਹ ਤੁਹਾਨੂੰ ਦੱਸਤਾ, ਘਰ ਦੀ ਕੋਈ ਵੀ ਨਹੀਂ।
ਘਰ ਦੀ ਤਾਂ ਕੋਈ ਨਹੀਂ ਬਈ,
ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ,
ਗਾਰੰਟੀ ਹੋਊਗੀ ਥਣਾਂ ਦੀ ਹੋਊ ਤੇ ਭਾਰ ਪਿੱਛੇ ਦੀ ਹੋਊ।
ਗਾਰੰਟੀ ਹੋਊਗੀ ਥਣਾਂ ਦੀ ਤੇ ਭਾਰ ਦੀ ਹੋਊਗੀ। ਤੁਹਾਡੇ ਘਰੇ ਬੈਠ ਜਾਂਦੀ ਭਾਰ ਕੱਢ ਜੇ ਜਾਂ ਥਣ ਨਾ ਚੱਲੇ ਜਾਂਦੀ ਦਈ ਤੇ ਉਹ ਵੈੜ ਬਾਈ ਵਾਪਸ ਕਰਾਊਗਾ। ਹੂੰ, ਵੈੜ ਕੱਦ ਚ ਵੱਡੀ ਆ, ਮੂੰਹ ਮੱਥੇ ਦੀ ਇਹ ਵੀ ਸੋਹਣੀ ਆ, ਦੂਜਾ ਸੂਆ ਵੈੜ
ਆ ਇੱਕ ਮੜਿਆ ਵਿਖਾ ਦੇ ਪਿੱਛੋਂ, ਆ ਲਾਲ ਜਿਹਾ ਹੋਇਆ ਪਿਆ ਪਾਸਾ, ਇਹ ਭਾਲਾ ਕੋਈ ਆਏ ਨਾ ਕੋਈ ਸਾਈਡ ਸਮਝ ਦੇ ਕੋਲ ਟੀਕਾ ਇਹਦੇ ਲਵਾਤਾ ਇਹ ਭਾਲ ਦਾ, ਠੀਕ ਹੈ ਨਾ?
ਲਵਾਤਾ।
ਹਾਂ, ਆ ਵੇਲਾ ਸਾਰਾ ਆ ਉਹਦੇ ਮੂਹਰਲੇ ਪਾਸੇ ਵੀ ਵਿਖਾ ਦਿਓ,
ਹੂੰ, ਲਓ ਜੀ ਇਧਰੋਂ ਵੀ ਵੇਖ ਲਓ।
ਔਰਲੀ ਫਾੜੀ ਤੇ ਪਹਿਲੀ ਫਾੜੀ ਵੱਗਾ ਅੱਗੇ ਵਿਖਾ ਦੇ, ਠੀਕ ਹੈ ਨਾ?
ਹਾਂ, ਕਬੈਣੀ ਵਾਲੀ ਸਾਈਡ ਭਾਲ ਕੀਤੀ ਵੀ ਆ, ਉਹ ਤੁਹਾਡੇ ਸਾਹਮਣੇ ਆ।
ਹਾਂ,
ਟੀਕਾ ਬਾਈ ਕਹਿੰਦਾ ਭਾਲ ਵਾਲਾ ਮੈਂ ਲਾਤਾ, ਤੇ ਮੁੱਲ ਇਹਦਾ
ਮੁੱਲ ਇਹਦਾ ਦੇ ਦਾਂਗੇ ਸਾਢੇ ਛਪੰਜਾ ਹਜ਼ਾਰ ਦੀ,
ਸਾਢੇ ਛਪੰਜਾ ਹਜ਼ਾਰ ਦੀ ਇਹ ਦੇ ਦੇਣੀ ਆ। ਚਾਰ ਨੰਬਰ।
ਵੱਡੀ ਫੁੱਲ ਆ।
ਹਾਂ, ਵੈੜ ਕੱਦ ਚ ਵੱਡੀ ਆ, ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਇੱਥੇ ਪਿਆ ਜੂ।
ਇੱਕ ਹੋਰ ਇਧਰ ਕਾਲੇ ਰੰਗ ਦੀ ਆ ਜਾ ਤੇ ਖੰਡ।
ਇਹ ਦੂਜਾ ਸੂਆ ਵੈੜ ਸੂੰਦੀ ਹੈ ਜੀ।
ਸਮਾਂ
ਸਮਾਂ ਇਹਦੇ ਸੱਤ ਤੋਂ ਅੱਠ ਦਿਨ ਦਾ ਜੀ।
ਸੱਤਾਂ ਤੋਂ ਅੱਠਾਂ ਦਿਨਾਂ ਦੇ ਅੰਦਰ ਬਾਹਰ ਸੂ ਪਊਗੀ।
ਇਹਦੀ ਦੁੱਧ ਦੀ ਗਾਰੰਟੀ ਬਾਈ ਲੀਟਰ ਦੀ ਦਿੱਤੀ ਆ ਮਾਲਕ ਨੇ, ਸਤਾਰਾਂ ਅਠਾਰਾਂ ਕਹਿ ਕੇ ਦੇਵਾਂਗੇ ਪਰ।
ਬਾਈ ਕਹਿੰਦਾ ਜੀ ਤੋਂ ਲਈ ਅਗਲੇ ਬਾਈ ਦੱਸਦੇ ਆ, ਪਰ ਸਤਾਰਾਂ ਅਠਾਰਾਂ ਦੀ ਤਾਂ ਬਾਈ ਕਹਿੰਦਾ ਆਪਾਂ ਗਾਰੰਟੀ ਤੇ ਦੇ ਦਿਆਂਗੇ, ਹਫਤੇ ਦੇ ਅੰਦਰ ਬਾਹਰ ਸੂ ਪਊਗੀ।
ਮੂੰਹ ਮੱਥੇ ਦੀ ਬਹੁਤ ਚੰਗੀ ਵੈੜ।
ਹਾਂ, ਬੂਥੀ ਬਾਥੀ ਵੇਖ ਲਓ, ਸੋਹਣੀ ਆ। ਜਾਇਜ਼ ਜਿਹਾ ਮੁੱਲ ਕਰਦਾ ਤਾਂ ਪਹਿਲਾਂ ਹੀ ਦੱਸ ਦੇ ਦਾ, ਬਾਹਠ ਹਜ਼ਾਰ ਦੀ ਦੇ ਦੇਣੀ ਆ।
ਇਹਦਾ ਬਾਹਠ ਹਜ਼ਾਰ ਹੈ ਜੀ।
ਜੀ ਤੋਂ ਲਈ ਉਹ ਤਾਂ ਵੀਹ ਕਿਲੋ ਤੋਂ ਬਾਹਰ ਦੁੱਧ ਦੱਸਦੇ ਆ, ਪਰ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਤੇ ਕਰਦਾ ਤੇ ਕਹਿੰਦਾ ਆਪਾਂ ਦੇ ਦਿਆਂਗੇ ਬਾਹਠ ਹਜ਼ਾਰ ਮੁੱਲ, ਉਹਦੇ ਚੋਂ ਬਣਦਾ ਮਾਨ ਤਾਨ ਹੋ ਜੂ।
ਬਹੁਤ ਲੇਵੇ ਦੀ ਖੁੱਲੇ ਖੁੱਲੇ ਡੁੱਲੇ ਲੇਵੇ ਦੀ ਵੈੜ ਆ ਜਮਾਂ।
ਲੈ ਜੂ ਹਫਤਾ ਕੇ ਪਹਿਲਾਂ ਸੂਪੂ।
ਸੱਤ ਕੁ ਦਿਨ ਦੱਸਿਆ ਜੀ, ਪੰਜ ਚਾਰ ਦਿਨ ਪਹਿਲਾਂ ਵੀ ਸੂ ਸਕਦੀ, ਦੋ ਦਿਨ ਪੰਜ ਚਾਰ ਲੈ ਵੀ ਸਕਦੀ ਆ ਹੁਣ।
ਹੂੰ, ਹਫਤੇ ਦੀ ਕੱਚੀ ਆ, ਉਹ ਤੁਹਾਨੂੰ ਵੀ ਪਤਾ, ਦੋ ਦਿਨ ਪਹਿਲਾਂ ਵੀ ਬੱਚਾ ਧਰ ਸਕਦੀ ਹੈ ਤੇ ਜੀ ਲਾ ਗਈ ਦੋ ਦਿਨ ਉੱਪਰ ਵੀ ਲੈ ਸਕਦੀ ਆ, ਪਰ ਗਰਮੀ ਆ, ਸਿਆਲਾਂ 'ਚ ਤਾਂ ਜਾਨਵਰ ਚਲੋ ਦਿਨ ਉੱਪਰ ਲੈ ਜਾਂਦਾ ਹੁੰਦਾ। ਤੇ ਹਫਤਾ ਕਦੀ ਕੱਚੀ ਮੰਨ ਲਓ, ਹੋ ਸਕਦਾ ਦਿਹਾੜੀ ਪਹਿਲਾਂ ਸੂਪੇ।
ਪਰ ਵੈੜ ਸੋਹਣੀ ਬਹੁਤ ਆ।
ਹੂੰ, ਬਾਹਠ ਹਜ਼ਾਰ ਮੁੱਲ, ਕਾਲੇ ਰੰਗ ਦੀ ਗੱਭਣ ਤਿਆਰ ਵੈੜ,
ਇੱਕ ਵੱਛੀ ਵੀ ਲਿਆਂਦੀ।
ਖੀਰਾ ਬੱਚਾ।
ਹਾਂ, ਖੀਰਾ ਬੱਚਾ ਉਹ ਵੀ ਇੱਥੇ ਹੀ ਲਿਆਉਣਾ।
ਚਲੋ ਜੀ, ਇਹਨੂੰ ਲੈ ਚਲੋ, ਉੱਥੇ ਹੀ ਵਿਖਾ ਦਿੰਦੇ ਆ। ਇਹ ਤੇ ਆ ਜਾ ਲਾਸਟ ਦੇ।
ਇਹ ਖੀਰੀ ਵੱਛੀ ਆ ਬਾਈ,
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਇਹਦੀ ਹੋਊਗੀ ਗਿਆਰਾਂ ਕੁ ਮਹੀਨੇ।
ਜਾਇਜ਼ ਜਿਹਾ ਮੁੱਲ, ਛੋਟਾ ਬੱਚਾ,
ਇਹਨੂੰ ਦੇ ਦਾਂਗੇ ਸਾਢੇ ਸੋਲਾਂ ਹਜ਼ਾਰ ਦਾ।
ਗਿਆਰਾਂ ਮਹੀਨੇ ਦੀ ਉਮਰ ਆ, ਸਾਢੇ ਸੋਲਾਂ ਦਾ ਬਾਈ ਕਹਿੰਦਾ ਦੇ ਦੇ, ਕੋਈ ਨਹੀਂ ਪੰਜ ਸੌ ਹੋਰ ਛੱਡ ਦੂਗਾ, ਬਾਹਲੇ ਨਾ ਘਟਾਇਓ ਕਿਉਂਕਿ ਬੱਚਾ ਵੀ ਜਿੱਡਾ ਕਿਤੇ ਮੁੱਲ ਹੀ ਓਡਾ ਕੀ ਕੀਤਾ। ਜਾਨਵਰ ਵਧੀਆ, ਲੰਮੀ ਲੱਤ ਦੀ ਆ।
ਬਹੁਤ ਟੌਪ ਦਾ ਥਣ ਵਿਖਾ ਦਿਓ, ਥਣ ਵਿਖਾ ਦੇ।
ਹੂੰ, ਲਓ ਜੀ ਥਣ ਵੇਖ ਲਓ, ਚਾਰ ਹੀ ਥਣ ਆ। ਕੋਈ ਦੋ ਕੁ ਮਹੀਨੇ ਕੋਈ ਵਧੀਆ ਫੀਡ ਫੂਡ ਪਾ ਲੈਂਦਾ ਨਾ ਇਹਨੂੰ, ਦੋ ਢਾਈ ਮਹੀਨੇ ਗਰੋਥ ਹੋਰ ਕਰ ਜੂਗੀ ਤੇ ਸੀਵਨ ਲੈ ਜੂ। ਖੀਰਾ ਵੱਛੀ ਹੋਵੇ, ਝੋਟੀ ਹੋਵੇ, ਜੇ ਕੋਈ ਭੈਣ ਭਰਾ ਵਧੀਆ ਸਾਂਭਦਾ ਤੇ ਖੀਰੀਆਂ ਸੂ ਪੈਂਦੀਆਂ। ਖੀਰੀ ਨਹੀਂ ਦੋਂਦੀ ਸੂ ਪਊਗੀ, ਦੋਂਦੀ ਨਹੀਂ ਚੌਗੀ ਸੂ ਪਊਗੀ। ਤੇ ਜੇ ਨਾ ਸੇਵਾ ਕਰੋਗੇ, ਆ ਜਿਹੜੀ ਸੁੱਕ ਵਾਲੀ ਆ ਥੱਲੇ ਤੂੜੀ ਪਰਾਲੀ ਜੀ ਪਈ ਆ ਤੇ ਐਵ ਜੀ ਖੁਰਨੀ ਚ ਪਾਈ ਰੱਖੀ ਇਹਨੂੰ, ਫੇਰ ਇਹਨੇ ਤਿੰਨਾਂ ਚਾਰਾਂ ਸਾਲਾਂ ਤੱਕ ਵੀ ਨਹੀਂ ਸੂਣਾ। ਕਿੱਥੇ ਪਸ਼ੂ ਲੰਮਾ ਟਾਈਮ ਸਾਂਭਣਾ, ਕਿੱਥੇ ਉਹਨੂੰ ਥੋੜਾ ਟਾਈਮ ਵਧੀਆ ਪੱਠਾ ਡੱਠਾ ਪਾਓ, ਵਧੀਆ ਦਾਣਾ ਦਾ ਪਾ ਪਾਓ, ਉਹੀ ਜਾਨਵਰ ਅੱਧੇ ਤਿਆ ਟਾਈਮ 'ਚ ਤਿਆਰ ਹੋ ਜਾਂਦਾ ਤੇ ਉਹੀ ਤੁਹਾਡਾ ਸਾਲ ਡੇਢ ਸਾਲ ਬਚ ਜਾਂਦਾ। ਤੇ ਕਿੱਥੇ ਉਹ ਜਾਨਵਰ ਨੇ ਜਵਾਨ ਹੋ ਕੇ ਸੂਣਾ, ਕਿੱਥੇ ਖੀਰੇ ਨੇ ਸੂ ਪੈਣਾ, ਸਾਲ ਦਾ ਫਰਕ ਪੈ ਜਾਂਦਾ ਉੱਥੇ। ਤੇ ਖਾ ਜਾਨਵਰ ਨੇ ਫੇਰ ਵੀ ਤਿੰਨਾਂ ਸਾਲਾਂ 'ਚ ਜਾਣਾ ਹੁੰਦਾ ਤੇ ਉਹੀ ਉਹਨੂੰ ਡੇਢ ਦੋਵਾਂ ਸਾਲਾਂ 'ਚ ਖਵਾ ਲਓ ਤੇ ਓਨੇ ਚਿਰ 'ਚ ਜਾਨਵਰ ਪਹਿਲਾਂ ਸੂ ਪੈਂਦਾ ਸਾਲ, ਉਹੀ ਤੁਹਾਡੀ ਸਾਂਭ ਸੰਭਾਈ ਸਾਲ ਬਚ ਜਾਂਦੀ ਆ। ਬਾਕੀ ਅੱਗੇ ਤੁਹਾਡੀ ਮਰਜ਼ੀ ਆ, ਤੁਹਾਡਾ ਪਸ਼ੂ ਆ, ਤੁਹਾਡਾ ਜਾਨਵਰ ਆ, ਖੀਰਾ ਸਵਾਉਣਾ ਜਾਂ ਨਹੀਂ ਸਵਾਉਣਾ। ਫੋਨ ਨੰਬਰ ਸਕਰੀਨ ਤੇ ਆ। ਜਾਇਜ਼ ਜਿਹੇ ਮੁੱਲ ਦੇ ਪੰਜ ਵੱਡੀਆਂ ਵਹਿੜਾਂ, ਇੱਕ ਛੋਟਾ ਬੱਚਾ, ਛੇ ਨਾਗ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਇੱਥੇ ਗੁਰਦਿੱਤ ਦੇ ਘਰੇ ਆ ਜਾਓ, ਜਮੀਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।